ਜੋ ਕਿ ਗੁਰੂ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦੇ ਹੋਏ ਗੁਰੂ ਸਾਹਿਬ ਜੀ ਦੀ ਬਾਣੀ ਸੁਣ ਕੇ ਗੁਰਬਾਣੀ ਕੀਰਤਨ ਅਤੇ ਕਥਾ ਵਿਚਾਰਾਂ ਦਾ ਆਨੰਦ ਮਾਣ ਰਹੇ ਹਾਂ। ਸਤਿਗੁਰੂ ਮਹਾਰਾਜ ਜੀ ਦਾ ਜੋ ਸ਼ਬਦ ਆਪ ਜੀ ਨੇ ਹੁਣੇ ਪਾਠ ਰੂਪ ਦੇ ਵਿੱਚ ਸਰਵਨ ਕੀਤਾ ਹੈ, ਇਸ ਸ਼ਬਦ ਦੀ ਵਿਚਾਰ ਦੇ ਨਾਲ, ਕਥਾ ਦੇ ਨਾਲ ਅੱਜ ਆਪਾਂ ਜੁੜਨਾ ਕਰਨਾ ਹੈ। ਸਤਿਗੁਰੂ ਮਹਾਰਾਜ ਜੀ ਦਾ ਇਹ ਸ਼ਬਦ ਮਾਝ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ 114 ਉੱਪਰ ਸ਼ੁਭਾਇਮਾਨ ਹੈ। ਇਸ ਸ਼ਬਦ ਦੀਆਂ ਚਾਰ ਪੰਕਤੀਆਂ ਕੱਲ੍ਹ ਦੀ ਕਥਾ ਦੇ ਵਿੱਚ ਸਮਝੀਆਂ ਹਨ, ਬਾਕੀ ਦੀਆਂ ਪੰਕਤੀਆਂ ਦੀ ਕਥਾ ਅੱਜ ਦੀ ਵਿਚਾਰ ਕਥਾ ਦੇ ਵਿੱਚ ਆਪਾਂ ਸਮਝਣਾ ਹੈ। ਸਤਿਗੁਰੂ ਮਹਾਰਾਜ ਜੀ ਚੌਥੀ ਪੰਕਤੀ ਦੇ ਵਿੱਚ ਫਰਮਾਨ ਕਰਦੇ ਹਨ, ਸੱਚ ਕਰਨੀ ਸ਼ਬਦ ਹੈ ਸਾਰ, ਪੂਰੈ ਗੁਰ ਪਾਈਐ ਮੋਖ ਦੁਆਰ। ਜੋ ਅਸੀਂ ਕਿਰਤ ਕਰਨੇ ਹਾਂ, ਜੋ ਅਸੀਂ ਕਰਮ ਕਰਨੇ ਹਾਂ, ਉਹ ਸਾਰਾ ਲੇਖੇ ਵਿੱਚ ਹੈ। ਉਹ ਸਾਰਾ ਕੁਝ ਚਾਹੇ ਅਸੀਂ ਚੰਗਾ ਕਰਦੇ ਹਾਂ, ਮਾੜਾ ਕਰਦੇ ਹਾਂ, ਲੁੱਕ ਕੇ ਕਰਦੇ, ਛਿਪ ਕੇ ਕਰਦੇ ਜਾਂ ਸਭ ਦੇ ਸਾਹਮਣੇ ਕਰਦੇ, ਉਹ ਸਾਰਾ ਲੇਖੇ ਵਿੱਚ ਹੈ, ਸਾਰਾ ਕੁਝ ਗਿਣਤੀ ਵਿੱਚ ਹੈ। ਮਹਾਰਾਜ ਜੀ ਗੁਰਬਾਣੀ ਜੀ ਕਹਿੰਦੇ ਨਾ, ਭਾਈ ਮੰਦਾ ਕਰਮ ਕਮਾਉਣ ਲੱਗਿਆਂ ਬੰਦਾ ਬੜਾ ਚਲਾਕੀਆਂ ਕਰਦਾ, ਦਰਵਾਜ਼ੇ ਬੰਦ ਕਰ ਲੈਂਦਾ, ਪਰਦੇ ਲਾ ਲੈਂਦਾ, ਇੱਧਰ ਉੱਧਰ ਦੇਖ ਲੈਂਦਾ, ਕੋਈ ਮੈਨੂੰ ਦੇਖ ਤੇ ਨਹੀਂ ਰਿਹਾ। ਪਰ ਗੁਰੂ ਮਹਾਰਾਜ ਜੀ ਕਹਿੰਦੇ, ਭਾਈ ਜਦੋਂ ਉਸ ਦਰ ਤੇ, ਸੱਚੇ ਦੇ ਦਰ ਤੇ ਲੇਖਾ ਮੰਗਿਆ ਜਾਣਾ ਹੈ ਤੇ ਤੇਰੇ ਜਿਹੜੇ ਚਿੱਤਰ ਤੂੰ ਗੁਪਤ ਰਚੀ ਬੈਠਾ ਹੈ ਉਹ ਪ੍ਰਤੱਖ ਹੋਣਗੇ, ਉਦੋਂ ਪਰਦਾ ਕਿਹਨੇ ਢੱਕਣਾ ਹੈ? ਮਹਾਰਾਜ ਕਹਿੰਦੇ, ਦੇਹ ਕਿਵਾੜ ਅਨੇਕ ਪਰਦੇ ਮੈਂ ਪਰ ਦਾਰਾ ਸੰਗ ਫਾਕੈ, ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪਰਦਾ ਤੇਰਾ ਢਾਕੈ। ਉਸ ਵੇਲੇ ਕਿਸ ਨੇ ਪਰਦਾ ਢੱਕਣਾ ਹੈ, ਉਸ ਵੇਲੇ ਤੇਰਾ ਕਿਸ ਨੇ ਓਹਲਾ ਰੱਖਣਾ ਹੈ, ਉੱਥੇ ਕੋਈ ਓਹਲਾ ਨਹੀਂ ਰਹਿਣਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਕੰਮ ਹੀ ਐਸੇ ਕਰੋ, ਕਾਰਜ ਹੀ ਐਸੇ ਕਰੋ ਕਿ ਓਹਲਾ ਕਰਨ ਦੀ ਲੋੜ ਨਾ ਪਏ, ਪਰਦਾ ਕਰਨ ਦੀ ਲੋੜ ਨਾ ਪਏ, ਡਰਨ ਦੀ ਲੋੜ ਨਾ ਪਏ, ਲੇਖਾ ਦੇਣ ਲੱਗਿਆਂ ਵੀ ਡਰਨਾ ਨਾ ਪਏ, ਭਉ ਨਾ ਹੋਏ। ਲੇਖਾ ਦੇਣ ਲੱਗਿਆ ਸਾਡਾ ਸਿਰ ਉੱਚਾ ਹੋਵੇ, ਅਸੀਂ ਮਾਣ ਨਾਲ ਖੜੇ ਹੋਈਏ। ਇਹ ਗੱਲ ਪਰਲੋਕ ਦੇ ਵਿੱਚ ਤੇ ਜਦੋਂ ਨਿਭਣੀ ਨਿਭਣੀ ਹੈ, ਪਰ ਇਸ ਦੁਨੀਆ ਦੇ ਵਿੱਚ ਵੀ ਬੜੀ ਥਾਵਾਂ ਤੇ ਐਸਾ ਸਾਡੇ ਨਾਲ ਹਾਲਾਤ ਬਣ ਜਾਂਦੇ ਹਨ। ਜੇ ਸਾਨੂੰ ਪਤਾ ਹੈ ਵੀ ਮੇਰਾ ਲੇਖਾ ਸਾਫ਼ ਹੈ, ਮੇਰੇ ਕਰਮ ਸਾਫ਼ ਨੇ, ਮੇਰੀ ਕਰਨੀ ਸੋਹਣੀ ਹੈ, ਸਾਨੂੰ ਕਦੇ ਡਰ ਨਹੀਂ ਹੋਏਗਾ, ਕਦੇ ਭਉ ਨਹੀਂ ਹੋਏਗਾ। ਚਾਰ ਬੰਦੇ ਬੈਠੇ ਹੋਣਗੇ, ਅਸੀਂ ਆਰਾਮ ਨਾਲ ਬੈਠੇ ਹੋਵਾਂਗੇ, ਭਾਈ ਜਿੱਥੇ ਮਰਜ਼ੀ ਪੁੱਛ ਲਓ, ਜਿੱਥੇ ਮਰਜ਼ੀ ਪੜਤਾਲ ਕਰ ਲਓ, ਜੋ ਮਰਜ਼ੀ ਲਿਖ ਲਿਖਾ ਲਓ।
ਇਹ ਸਾਰੀ ਜੁਗਤ ਕਿਵੇਂ ਆਉਣੀ ਹੈ? ਸਤਿਗੁਰੂ ਮਹਾਰਾਜ ਜੀ ਕਹਿ ਰਹੇ, ਸੱਚ ਕਰਨੀ ਸ਼ਬਦ ਹੈ ਸਾਰ। ਇਹ ਸੱਚੀ ਸੁੱਚੀ ਕਰਨੀ, ਕਿਰਤ ਵਿਰਤ ਸਾਡੀ ਸ਼ਬਦ ਦੇ ਸੰਭਾਲ ਦੇ ਨਾਲ ਆਉਣੀ ਹੈ। ਜੇ ਸ਼ਬਦ ਦੀ ਸਾਰ ਲਈ, ਸ਼ਬਦ ਨੂੰ ਸੰਭਾਲਿਆ, ਸ਼ਬਦ ਨੂੰ ਧਿਆਇਆ, ਸ਼ਬਦ ਨੂੰ ਪੜ੍ਹਿਆ, ਗੁਰਬਾਣੀ ਸ਼ਬਦ ਹੈ। ਜਦੋਂ ਪੂਰਾ ਗੁਰੂ ਕਿਰਪਾ ਕਰਦੇ, ਪੂਰੇ ਗੁਰ ਪਾਈਐ ਮੋਖ ਦੁਆਰ। ਜਦੋਂ ਇਸ ਤਰੀਕੇ ਨਾਲ ਅਸੀਂ ਚੱਲੇ, ਪੂਰੇ ਗੁਰੂ ਨੇ ਮੁਕਤੀ ਦਾ ਦੁਆਰਾ ਦਿਖਾ ਦੇਣਾ। ਅਨਦਿਨ ਬਾਣੀ ਸ਼ਬਦ ਸੁਣਾਏ, ਸਚ ਰਾਤੇ ਰੰਗ ਰੰਗਾਵਣਿਆ। ਪੂਰਾ ਗੁਰੂ ਜਦੋਂ ਸਾਡੇ ਤੇ ਬਖਸ਼ਿਸ਼ ਕਰਦੇ, ਦਿਨ ਤੇ ਰਾਤ ਅਸੀਂ ਬਾਣੀ ਸਿਮਰਨ ਜਪ ਤਪ ਬੰਦਗੀ ਦੇ ਰੰਗ ਨਾਲ ਜੁੜੇ ਰਹਿੰਦੇ ਹਾਂ। ਰਸਨਾ ਹਰ ਰਸ ਰਾਤੀ ਰੰਗ ਲਾਏ, ਸਾਡੀ ਰਸਨਾ ਉਸ ਵਾਹਿਗੁਰੂ ਜੀ ਦੇ ਰੰਗ ਨਾਲ ਰਤੀ ਰਹਿੰਦੀ ਹੈ, ਜੁੜੀ ਰਹਿੰਦੀ ਹੈ। ਮਨ ਤਨ ਮੋਹਿਆ ਸਹਿਜ ਸੁਭਾਏ, ਸਾਡਾ ਮਨ ਤੇ ਤਨ ਦੋਵੇਂ ਸਹਿਜ ਸੁਭਾਅ ਨਾਲ ਮੋਹੇ ਜਾਂਦੇ ਨੇ। ਕੋਈ ਨਾ ਮਨ ਕਾਹਲ ਕਰਦਾ, ਨਾ ਤਨ ਕਾਹਲ ਕਰਦਾ। ਦੋਵਾਂ ਤਰੀਕਿਆਂ ਦੀਆਂ ਕਾਹਲਾਂ ਨੇ ਸਾਧ ਸੰਗਤ ਜੀ। ਕਈ ਵਾਰੀ ਸਾਡੇ ਕੋਲ ਸਾਰੀਆਂ ਚੀਜ਼ਾਂ, ਸਭ ਸਮਾਂ ਵੀ ਹੁੰਦਾ, ਪਰ ਮਨ ਹੀ ਨਹੀਂ ਟਿਕਦਾ, ਮਨ ਬੜਾ ਕਾਹਲਾ ਪੈ ਜਾਂਦਾ ਕਿਸੇ ਵੀ ਕੰਮ ਨੂੰ ਕਰਨ ਲਈ। ਮਨ ਕਾਹਲਾ ਪੈ ਜਾਂਦਾ, ਸਮਾਂ ਬਹੁਤ ਪਿਆ ਹੁੰਦਾ, ਹਰ ਇੱਕ ਚੀਜ਼ ਲਈ, ਹਰ ਇੱਕ ਲਈ ਸਭ ਸਮਾਂ ਹੁੰਦਾ। ਮਨ ਨੇ ਕਾਹਲ ਮਚਾਈ ਹੁੰਦੀ ਹੈ ਕਿ ਨਹੀਂ, ਹੁਣੇ ਕਰਨਾ ਹੈ, ਹੁਣੇ ਕਰਨਾ ਹੈ। ਕਈ ਵਾਰੀ ਤਨ ਕਾਹਲ ਮਚਾ ਦਿੰਦਾ ਵੀ ਛੇਤੀ ਪਹੁੰਚਣਾ, ਭੱਜ ਨੱਠ ਦੌੜ ਭੱਜ। ਸਤਿਗੁਰੂ ਜੀ ਕਹਿੰਦੇ, ਜਿਹੜੇ ਬਾਣੀ ਪੜ੍ਹਦੇ ਸਿਮਰਨ ਕਰਦੇ, ਉਹਨਾਂ ਦਾ ਮਨ ਵੀ ਔਰ ਤਨ ਵੀ ਸਹਿਜ ਸੁਭਾਅ ਨੇ ਮੋਹ ਲਿਆ ਹੁੰਦਾ, ਉਹ ਸਹਿਜ ਹੀ ਰਹਿੰਦੇ ਨੇ। ਆਪ ਜੀ ਕਥਾ ਸਰਵਣ ਕਰਦੇ ਹੋ ਸੰਧਿਆ ਵੇਲੇ, ਗੁਰੂ ਸਾਹਿਬਾਂ ਦੇ ਜੋ ਮਾਰਗ ਤੈਅ ਕੀਤੇ ਮਹਾਰਾਜ ਨੇ, ਜੋ ਪੈਂਡੇ ਤੈਅ ਕੀਤੇ, ਉੱਥੇ ਹਮੇਸ਼ਾ ਆਪ ਜੀ ਨੂੰ ਜ਼ਿਕਰ ਮਿਲੇਗਾ ਕਿ ਸਤਿਗੁਰਾਂ ਨੇ ਮੰਦ ਮੰਦ ਕਦਮਾਂ ਨਾਲ ਚੱਲਦੇ ਜਾਂਦੇ ਪੈਂਡਾ ਤੈਅ ਕਰਦੇ। ਕਦੇ ਹੜਬੜਾਹਟ ਨਹੀਂ, ਕਦੇ ਭੱਜ ਨੱਠ ਨਹੀਂ। ਸਮੇਂ ਤੋਂ ਪਹਿਲਾਂ ਚੱਲੋ ਤੇ ਆਰਾਮ ਨਾਲ ਚੱਲੋ, ਸਹਿਜਤਾ ਰਹੇਗੀ। ਜੇ ਅਸੀਂ ਲੇਟ ਹੀ ਚੱਲਣਾ ਸਮੇਂ ਤੋਂ, ਤੇ ਫਿਰ ਅਸੀਂ ਕਿਵੇਂ ਆਖਾਂਗੇ ਵੀ ਸਹਿਜ ਆ ਜਾਏ? ਸਹਿਜ ਲਿਆਉਣ ਦੀ ਵੀ ਜੁਗਤੀ ਹੈ, ਸਹਿਜਤਾ ਦੀ ਪ੍ਰਾਪਤੀ ਦਾ ਵੀ ਕੋਈ ਢੰਗ ਹੈ, ਉਸ ਢੰਗ ਤਰੀਕੇ ਨਾਲ ਚੱਲ ਕੇ ਹੀ ਸਹਿਜ ਆਉਂਦਾ ਹੈ। ਸਹਿਜੇ ਪ੍ਰੀਤਮ ਪਿਆਰਾ ਪਾਇਆ, ਸਹਿਜੇ ਸਹਿਜ ਮਿਲਾਵਣਿਆ। ਤੇ ਇਸ ਸਹਿਜ ਦੇ ਨਾਲ ਹੀ ਨਾ ਸਾਧ ਸੰਗਤ ਜੀ, ਸੱਚ ਜਾਣਿਓ, ਆਪਣਾ ਪ੍ਰੀਤਮ ਪਿਆਰਾ ਪਾਇਆ ਜਾਂਦਾ ਹੈ। ਸਹਿਜਤਾ ਦੇ ਨਾਲ ਹੀ ਪ੍ਰੀਤਮ ਪਿਆਰਾ ਮਿਲਦਾ ਹੈ, ਸਹਿਜਤਾ ਤੋਂ ਬਿਨਾਂ ਉਹ ਪਰਮਾਤਮਾ ਨਹੀਂ ਮਿਲਦਾ। ਜਿਸ ਅੰਦਰ ਰੰਗ ਸੋਈ ਗੁਣ ਗਾਵੈ, ਗੁਰ ਕੈ ਸ਼ਬਦ ਸਹਜੇ ਸੁਖ ਪਾਵੈ, ਸਹਜੇ ਸੁਖ ਸਮਾਵੈ।
ਜਿਹਦੇ ਉੱਪਰ ਗੁਰੂ ਦੀ ਕਿਰਪਾ ਹੈ, ਜਿਹਦੇ ਅੰਦਰ ਇਹ ਰੰਗ ਲੱਗ ਗਿਆ, ਜਿਹਨੂੰ ਇਹ ਗੁਣ ਗਾਉਣਾ ਆ ਗਿਆ ਹੈ, ਉਹ ਹੀ ਗੁਰੂ ਦੀ ਕਿਰਪਾ ਨਾਲ ਸਹਿਜ ਵਿੱਚ ਟਿਕ ਕੇ ਸੱਚਾ ਸੁੱਖ, ਸਦੀਵੀਂ ਸੁੱਖ ਪਾ ਪਾਉਂਦਾ ਹੈ। ਹਉ ਬਲਿਹਾਰੀ ਸਦਾ ਤਿਨ ਵਿਟੋਂ, ਗੁਰ ਸੇਵਾ ਚਿਤ ਲਾਵਣਿਆ। ਮਹਾਰਾਜ ਕਹਿੰਦੇ ਮੈਂ ਉਹਨਾਂ ਤੋਂ ਵਾਰਨੇ ਜਾਨਾ, ਬਲਿਹਾਰਨੇ ਜਾਨਾ, ਕੁਰਬਾਨੇ ਜਾਨਾ, ਜਿਨ੍ਹਾਂ ਨੇ ਅਸਲ ਮਾਇਨਿਆਂ ਵਿੱਚ ਗੁਰੂ ਦੀ ਸੇਵਾ 'ਚ ਆਪਣਾ ਚਿੱਤ ਜੋੜ ਲਿਆ। ਜਿਹੜੇ ਹਮੇਸ਼ਾ ਗੁਰੂ ਦੀ ਸੇਵਾ ਕਰਨਾ ਲੋਚਦੇ ਨੇ, ਐਸੇ ਜਨਾਂ ਤੋਂ ਮੈਂ ਵਾਰਨੇ ਜਾਵਾਂ, ਕੁਰਬਾਨੇ ਜਾਵਾਂ। ਜਿਵੇਂ ਕਿ ਸਾਧ ਸੰਗਤ ਜੀ ਧੰਨ ਧੰਨ ਭਾਈ ਮਰਦਾਨਾ ਜੀ ਨੇ, ਜਿਨ੍ਹਾਂ ਨੇ ਕਿੰਨੀ ਗੁਰੂ ਦੀ ਸੇਵਾ ਕੀਤੀ ਹੈ, ਕਿੰਨਾ ਸਮਾਂ ਗੁਰੂ ਮਹਾਰਾਜ ਜੀ ਦੇ ਨਾਲ ਬਿਤਾਇਆ, ਕਿੰਨੇ ਹੁਕਮ ਗੁਰੂ ਸਾਹਿਬਾਂ ਜੀ ਦੇ ਮੰਨੇ ਹਨ। ਗੁਰੂ ਮਹਾਰਾਜ ਜੀ ਨੇ ਇਵਨ ਆਪਣੇ ਪੁੱਤਰਾਂ ਨੂੰ ਹੁਕਮ ਕੀਤੇ ਨਾ ਜਿਹੜੇ, ਉਹ ਉਹਨਾਂ ਨੇ ਨਹੀਂ ਮੰਨੇ, ਤੇ ਭਾਈ ਮਰਦਾਨਾ ਜੀ ਨੇ ਤੇ ਕੋਈ ਹੁਕਮ ਅਦੂਲੀ ਕੀਤੀ ਨਹੀਂ। ਜਦੋਂ ਤੋਂ ਸੰਗ ਮਾਣਿਆ ਨਾ ਗੁਰੂ ਨਾਨਕ ਸਾਹਿਬ ਜੀ ਦਾ, ਅਖੀਰ ਦੇ ਸਵਾਸ ਤੱਕ, ਅੰਤਲੇ ਸਮੇਂ ਤੱਕ ਸਤਿਗੁਰੂ ਮਹਾਰਾਜ ਜੀ ਦੇ ਹੁਕਮ ਮੰਨਦੇ ਰਹੇ, ਬੇਨਤੀਆਂ ਪ੍ਰਵਾਨ ਕਰਦੇ ਰਹੇ, ਅੰਗ ਸੰਗ ਰਹੇ। ਅੱਜ ਉਹਨਾਂ ਦਾ ਧੰਨ ਧੰਨ ਭਾਈ ਮਰਦਾਨਾ ਜੀ ਦਾ ਅਕਾਲ ਚਲਾਣਾ ਦਿਵਸ ਹੈ। ਅੱਜ ਦੇ ਦਿਨ ਭਾਈ ਮਰਦਾਨਾ ਜੀ ਨੇ ਚੜ੍ਹਾਈ ਕੀਤੀ ਸੀ। ਸੋ ਥੋੜ੍ਹੀ ਜਿਹੀ ਵਿਚਾਰ ਆਪਾਂ ਉਹਨਾਂ ਦੇ ਜੀਵਨ ਤੇ ਵੀ ਜ਼ਰੂਰ ਸਾਂਝੀ ਕਰਨੀ ਹੈ ਕਿ ਭਾਈ ਮਰਦਾਨਾ ਜੀ ਦਾ ਜੀਵਨ ਕੀ ਸੀ, ਭਾਈ ਮਰਦਾਨਾ ਜੀ ਨੇ ਕਿਵੇਂ ਕਮਾਈ ਕੀਤੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਸੰਗ ਮਾਣਿਆ। ਜੋ ਵਿਦਵਾਨਾਂ ਦੇ ਜਨਮ ਸਾਖੀਆਂ ਪੜ੍ਹਦੇ ਹਾਂ, ਭਾਈ ਮਨੀ ਸਿੰਘ ਜੀ ਵਾਲੀ ਜਨਮ ਸਾਖੀ, ਜਾਂ ਆਪਾਂ ਪੁਰਾਤਨ ਜਨਮ ਸਾਖੀ ਪੜ੍ਹਦੇ ਹਾਂ ਜਿਹਨੂੰ ਆਪਾਂ ਵਿਲਾਇਤ ਵਾਲੀ ਜਨਮ ਸਾਖੀ ਵੀ ਕਹਿੰਦੇ ਹਾਂ, ਜਾਂ ਇੱਕ ਹੋਰ ਭਾਈ ਮਿਹਰਬਾਨ ਜੀ ਵਾਲੀ ਜਨਮ ਸਾਖੀ ਵੀ ਜਦੋਂ ਪੜ੍ਹਦੇ ਹਾਂ, ਤੇ ਉਹਨਾਂ ਸਾਰੀਆਂ ਜਨਮ ਸਾਖੀਆਂ ਦੇ ਵਿੱਚ ਭਾਈ ਮਰਦਾਨਾ ਜੀ ਦਾ ਜਨਮ ਜੋ ਹੈ ਉਹ 1459 ਦਾ ਲਿਖਿਆ ਗਿਆ ਹੈ। ਤੇ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਆਪ ਜੀ ਸਾਰੇ ਜਾਣਦੇ 1469 ਦਾ ਹੈ। 10 ਸਾਲ ਦਾ ਫਾਸਲਾ ਸੀ ਉਮਰ ਦਾ। ਭਾਈ ਮਰਦਾਨਾ ਜੀ 10 ਸਾਲ ਵੱਡੇ ਸਨ ਗੁਰੂ ਨਾਨਕ ਸਾਹਿਬ ਜੀ ਤੋਂ। ਪਹਿਲੋਂ ਜਨਮ ਹੁੰਦਾ 10 ਸਾਲ। ਤੇ ਮਿਲਾਪ ਕਦੋਂ ਹੁੰਦਾ? ਪਹਿਲੀ ਵਾਰ ਜਦੋਂ ਮਿਲਾਪ ਹੁੰਦਾ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਦਾ, ਉਸ ਵਕਤ 21 ਸਾਲ ਦੇ ਭਾਈ ਮਰਦਾਨਾ ਜੀ ਨੇ ਤੇ 11 ਸਾਲ ਦੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ। ਤੇ ਭਾਈ ਮਰਦਾਨਾ ਜੀ ਦਾ ਜਿਹੜਾ ਪਿਛੋਕੜ ਸੀ, ਜਨਮ ਸੀ, ਆਪ ਸਾਰੇ ਜਾਣਦੇ ਹੋ, ਮਿਰਾਸੀ ਕੁਲ ਦੇ ਨਾਲ ਸੰਬੰਧਿਤ ਸਨ ਭਾਈ ਮਰਦਾਨਾ ਜੀ। ਜਿਵੇਂ ਅੱਜ ਕੱਲ੍ਹ ਵੀ ਆਪਾਂ ਕਈਆਂ ਸ਼ਬਦ ਵਰਤਦੇ ਹਾਂ ਨਾ, ਕਈ ਹੈ ਆਪਾਂ ਮਿਰਾਸ਼ੀ ਕਹਿ ਦਿੰਦੇ ਹਾਂ, ਸੱਸੇ ਦੇ ਥੱਲੇ ਬਿੰਦੀ ਲਾ ਕੇ ਪੜ੍ਹਦੇ ਹਾਂ ਮਿਰਾਸ਼ੀ, ਜੋ ਕਿ ਇੱਕ ਗਲਤ ਉਚਾਰਨ ਹੈ। ਉਹ ਪ੍ਰਚਲਿਤ ਹੋ ਗਿਆ ਸਮੇਂ-ਸਮੇਂ ਨਾਲ, ਮਿਰਾਸ਼ੀ ਮਿਰਾਸ਼ੀ ਕਹਿਣ ਲੱਗ ਗਏ। ਇਹ ਸ਼ੱਸ਼ੇ ਨੂੰ ਬਿੰਦੀ, ਸੱਸੇ ਨੂੰ ਬਿੰਦੀ ਲਾ ਕੇ ਸ਼ੱਸ਼ਾ ਬੋਲਣਾ, ਇਹ ਮਿਰਾਸ ਤੋਂ ਸ਼ਬਦ ਬਣਿਆ ਸੀ ਮਿਰਾਸੀ, ਮਿਰਾਸ।
ਤੇ ਮਿਰਾਸੀ ਕਿਹਨਾਂ ਨੂੰ ਕਿਹਾ ਜਾਂਦਾ ਸੀ? ਮਿਰਾਸੀ ਉਹਨਾਂ ਨੂੰ ਕਿਹਾ ਜਾਂਦਾ ਸੀ, ਮਿਰਾਸ ਸ਼ਬਦ ਦਾ ਅਰਥ ਹੈ ਦੇਖ ਰੇਖ ਕਰਨ ਵਾਲਾ, ਸੰਭਾਲ ਕਰਨ ਵਾਲਾ ਜਾਂ ਸੰਭਾਲਣ ਵਾਲਾ, ਉਹਨੂੰ ਮਿਰਾਸ ਕਿਹਾ ਜਾਂਦਾ ਸੀ ਜਾਂ ਮਿਰਾਸੀ ਕਿਹਾ ਜਾਂਦਾ ਸੀ। ਜਿਵੇਂ ਭੱਟ ਸਾਹਿਬਾਨ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਾਣੀ ਹੈ ਭੱਟਾਂ ਦੀ। ਪਹਿਲਾਂ ਭੱਟ ਕਿਹਾ ਜਾਂਦਾ ਸੀ, ਹਿੰਦੂਆਂ ਦੇ ਵਿੱਚ ਭੱਟ ਹੁੰਦੇ ਨੇ ਤੇ ਮੁਸਲਮਾਨਾਂ ਦੇ ਵਿੱਚ ਮਿਰਾਸੀ ਹੁੰਦੇ ਨੇ, ਸੰਭਾਲ ਕਰਨ ਵਾਲੇ ਕੁਲਾਂ ਦੀ, ਪੀੜ੍ਹੀਆਂ ਦੀ, ਪੁਸ਼ਤਾਂ ਦੀ। ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਭੱਟਾਂ ਦੀ ਬਾਣੀ ਦਰਜ ਹੈ, ਭੱਟਾਂ ਦੇ ਕੋਲ ਪਹਿਲਾਂ ਪੁਸ਼ਤਾਂ ਦੇ ਸਾਰੇ ਲੇਖੇ ਜੋਖੇ ਹੁੰਦੇ ਸਨ। ਐਵੇਂ ਮਿਰਾਸੀਆਂ ਦੇ ਕੋਲ ਪੁਸ਼ਤਾਂ ਦੇ, ਪੀੜ੍ਹੀਆਂ ਦੇ ਲੇਖੇ ਜੋਖੇ ਹੁੰਦੇ ਨੇ। ਜੇ ਉਹਨਾਂ ਨੇ ਕਿਸੇ ਦੇ ਘਰ ਜਾਣਾ ਨਾ, ਕੁਝ ਸਾਲ ਪਹਿਲਾਂ ਦੀ ਗੱਲ ਹੈ, ਵੱਡੇ ਵਡੇਰਿਆਂ ਦੀ, ਆਪਣੇ ਦਾਦਿਆਂ ਪੜਦਾਦਿਆਂ ਦੇ ਸਮੇਂ ਦੀ ਗੱਲ ਕਰਨੇ ਆ, ਤੇ ਜੇ ਉਹਨਾਂ ਕਿਸੇ ਦੇ ਘਰ ਆਉਣਾ ਨਾ ਮਿਰਾਸੀ ਨੇ, ਤੇ ਉਹਨਾਂ ਸਹਿਜ ਸੁਭਾਏ ਪੁੱਛਣ ਲੱਗ ਜਾਣਾ, ਸਾਡੇ ਅੱਖੀਂ ਵੇਖਿਆਂ ਦੀ ਗੱਲ ਹੈ, ਉਹਨਾਂ ਪੁੱਛਣ ਲੱਗ ਜਾਣਾ ਵੀ ਦੱਸੋ ਸਾਡੇ ਕੁੱਲ ਦਾ ਕੋਈ ਦੱਸੋ ਕੁੱਲ। ਉਹਨਾਂ ਨੇ ਬੈਠਿਆਂ ਬੈਠਿਆਂ 10-15 ਕੁੱਲਾਂ ਗਿਣਾ ਦੇਣੀਆਂ ਵੀ ਜਿਨ੍ਹਾਂ ਦੇ ਘਰ ਜਾਣਾ ਨਾ, ਬੈਠਿਆਂ ਬੈਠਿਆਂ ਵੀ ਤੁਹਾਡੇ ਆਹ ਦਾਦਾ, ਆਹ ਪੜਦਾਦਾ, ਆਹ ਉਸ ਤੋਂ ਅੱਗੇ, ਆਹ ਉਸ ਤੋਂ ਅੱਗੇ, ਆਹ ਉਸ ਤੋਂ ਅੱਗੇ, 10-15 ਪੀੜ੍ਹੀਆਂ ਤੋਂ ਬੈਠੇ ਬੈਠੇ ਹੀ ਗਿਣਾ ਦਿੰਦੇ ਹੁੰਦੇ ਸਨ ਵੀ ਇਹ ਤੁਹਾਡੀ ਪੁਸ਼ਤ ਹੈ, ਇਹ ਪੀੜ੍ਹੀ ਹੈ। ਉਹਨਾਂ ਕੋਲ ਸਾਰਾ ਲਿਖਿਆ ਹੁੰਦਾ ਸੀ ਵਹੀਆਂ ਤੇ। ਉਹਨਾਂ ਨੂੰ ਕਿਹਾ ਜਾਂਦਾ ਸੀ ਮਿਰਾਸੀ, ਜਿਹੜੇ ਸੰਭਾਲ ਕਰਦੇ ਸਨ, ਦੇਖ ਰੇਖ ਕਰਦੇ ਸਨ ਤੇ ਰਾਗਾਂ ਦਾ, ਸੰਗੀਤ ਦਾ, ਗਾਣ ਵਜਾਣ ਦਾ ਵੀ ਉਹਨਾਂ ਕੋਲ ਗੁਣ ਹੁੰਦਾ ਸੀ, ਗਿਆਨ ਹੁੰਦਾ ਸੀ। ਤੇ ਇੱਕ ਵਾਰ ਭਾਈ ਮਰਦਾਨਾ ਜੀ ਗਾ ਰਹੇ ਨੇ, ਕੁਛ ਗੁਣਗੁਣਾ ਰਹੇ ਨੇ ਤੇ ਨਾਲ ਵਜਾ ਰਹੇ ਨੇ, ਸਾਜ਼ ਵਜਾ ਰਹੇ ਨੇ। ਤੇ ਜਿਸ ਵਕਤ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮੁਲਾਕਾਤ ਕੀਤੀ, ਗਏ, ਮਹਾਰਾਜ ਜੀ ਨੇ ਕਿਹਾ, ਪਹਿਲਾ ਪੁਰਾਣਾ ਨਾਮ, ਪਹਿਲਾ ਨਾਮ ਦਾਨਾ ਹੁੰਦਾ ਹੈ ਭਾਈ ਮਰਦਾਨਾ ਜੀ ਦਾ, ਦਾਨਾ ਨਾਮ। ਮਹਾਰਾਜ ਜੀ ਨੇ ਕਿਹਾ, ਦਾਨਿਆ ਕੀ ਵਜਾ ਰਿਹਾ, ਕੀ ਗਾ ਰਿਹਾ? ਬਹੁਤ ਸੋਹਣੀ ਤੇਰੀ ਆਵਾਜ਼ ਹੈ, ਬੜੀ ਸੁੰਦਰ ਤੈਨੂੰ ਰਾਗ ਦਾ ਗਿਆਨ ਹੈ, ਤੂੰ ਮੇਰੇ ਨਾਲ ਰਲ ਤੇ ਮੇਰੇ ਨਾਲ ਗੁਰਬਾਣੀ ਗਾਇਆ ਕਰ, ਮੇਰੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ। ਤੇ ਭਾਈ ਮਰਦਾਨਾ ਜੀ ਨੇ ਅੱਗੋਂ ਉੱਤਰ ਦਿੱਤਾ, ਸਤਿਗੁਰੂ ਮਹਾਰਾਜ ਮੈਂ ਕਿੱਥੇ ਇੰਨਾ ਗੁਣੀ ਗਿਆਨੀ, ਮੈਂ ਤੇ ਆਪਣਾ ਨੋਰਮਲ ਜਿਹਾ ਸਾਜ਼ ਵਜਾਨਾ, ਨੋਰਮਲ ਜਿਹਾ ਗਾਨਾ ਵਾਂ, ਮੇਰੇ ਕੋਲ ਇੰਨਾ ਗੁਣ ਗਿਆਨ ਕਿੱਥੇ ਮੈਂ ਤੁਹਾਡੀ ਗੁਰਬਾਣੀ ਗਾ ਸਕਾਂ। ਮਹਾਰਾਜ ਜੀ ਨੇ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ ਵੀ ਨਹੀਂ, ਤੂੰ ਮੇਰੇ ਨਾਲ ਗਾਇਆ ਕਰ। ਸਤਿਗੁਰੂ ਮਹਾਰਾਜ ਜੀ ਦਾ ਬਚਨ ਮੰਨਿਆ, ਸਤਿਗੁਰੂ ਮਹਾਰਾਜ ਜੀ ਦੇ ਹੁਕਮ ਨੂੰ ਪ੍ਰਵਾਨ ਕੀਤਾ ਤੇ ਕਿਹਾ, ਸਤਿਗੁਰੂ ਮਹਾਰਾਜ ਜੀ ਠੀਕ ਹੈ, ਮੈਂ ਤੁਹਾਡਾ ਸੰਗ ਕਰਨਾ ਹਾਂ। ਸਤਿਗੁਰੂ ਜੀ ਦੀ ਸੰਗਤ ਕਰਨ ਲੱਗ ਗਿਆ, ਸਤਿਗੁਰੂ ਮਹਾਰਾਜ ਜੀ ਦੇ ਨਾਲ ਰਹਿਣ ਲੱਗ ਪਿਆ। ਸਤਿਗੁਰੂ ਮਹਾਰਾਜ ਜੀ ਦੇ ਨਾਲ ਬਚਪਨ ਦੇ ਵਿੱਚ ਖੇਡਾਂ ਵੀ ਖੇਡੀਆਂ। ਹੌਲੀ ਹੌਲੀ ਅਗਾਂਹ ਅਗਾਂਹ ਚੱਲਦਿਆਂ ਚੱਲਦਿਆਂ ਸਤਿਗੁਰੂ ਮਹਾਰਾਜ ਜੀ ਦੀ ਗੁਰਸਿੱਖੀ ਨੂੰ, ਗੁਰਮਤਿ ਨੂੰ ਵੀ ਅਪਣਾ ਗਿਆ। ਜਿਸ ਵਕਤ ਗੁਰਮਤਿ ਨੂੰ ਅਪਣਾ ਰਿਹਾ ਨਾ, ਤਾਂ ਸਤਿਗੁਰੂ ਮਹਾਰਾਜ ਜੀਆਂ ਨੇ ਨਿਵਾਜ਼ਾਂ ਦੀ ਉਸ ਕੋਲੋਂ ਮਨਾਹੀ ਨਹੀਂ ਕਰਵਾਈ, ਬਲਕਿ ਸਤਿਗੁਰੂ ਮਹਾਰਾਜ ਜੀ ਨੇ ਸਹੀ ਨਿਵਾਜ਼ਾਂ ਦੇ ਨਾਲ ਜੋੜਿਆ। ਮਹਾਰਾਜ ਜੀ ਨੇ ਕਿਸੇ ਨੂੰ ਕਿਸੇ ਦੇ ਧਰਮ ਤੋਂ ਨਹੀਂ ਪ੍ਰਵਿਰਤ ਕੀਤਾ, ਭਾਈ ਤੂੰ ਆਪਣਾ ਧਰਮ ਤਿਆਗ ਦੇ। ਸਤਿਗੁਰੂ ਮਹਾਰਾਜ ਨੇ ਕਿਹਾ, ਭਾਈ ਜੇ ਤੂੰ ਨਿਵਾਜ਼ ਵੀ ਅਦਾ ਕਰਨੀ ਹੈ ਨਾ ਤੇ ਸੱਚੀ ਸੁੱਚੀ ਨਿਵਾਜ਼ ਅਦਾ ਕਰ। ਭਾਈ ਜੇ ਤੂੰ ਮੰਦਰ ਵਿੱਚ ਆਰਤੀ, ਕਿਸੇ ਪਾਠ ਪੂਜਾ, ਬੰਦਨਾ ਅਰਚਨਾ ਕਰ ਰਿਹਾ ਨਾ, ਤੇ ਉਹ ਤੂੰ ਸੱਚੇ ਮਨੋਂ ਤੇ ਦਿਲੋਂ ਕਰ, ਜੁੜ ਕੇ ਕਰ, ਜਿਹਦਾ ਕੋਈ ਲਾਹਾ ਹੋਏ। ਤੇ ਜਿਹੜੇ ਕਹਿੰਦੇ ਸਨ ਮਹਾਰਾਜ ਜੀ ਨਹੀਂ, ਅਸੀਂ ਤੇ ਤੁਹਾਡੇ ਹੀ ਬਾਣੀ ਪੜ੍ਹਨੀ, ਤੁਹਾਡੀ ਮਰਿਆਦਾ ਅਨੁਸਾਰ ਚੱਲਣਾ, ਉਹ ਫਿਰ ਸਿੱਖੀ ਦੇ ਵਿੱਚ ਆਉਂਦੇ ਸਨ। ਜ਼ਬਰਦਸਤੀ ਨਹੀਂ ਸੀ ਕਿਸੇ ਨੂੰ ਸਿੱਖੀ 'ਚ ਲਿਆਇਆ ਜਾਂਦਾ, ਧੱਕੇ ਨਾਲ ਕਿਸੇ ਨੂੰ ਸਿੱਖੀ। ਹਾਲਾਂਕਿ ਉਸ ਸਮੇਂ ਹੋ ਹੀ ਇਹ ਰਿਹਾ ਸੀ, ਜਿਹਦਾ ਜ਼ੋਰ ਹੁੰਦਾ ਸੀ ਉਹ ਤਲਵਾਰ ਦੇ ਜ਼ੋਰ ਨਾਲ, ਭਾਈ ਜਾਂ ਤਾਂ ਤੁਹਾਨੂੰ ਮਾਰ ਦਿਆਂਗੇ ਜਾਂ ਸਾਡੇ ਧਰਮ 'ਚ ਆ ਜਾਓ। ਤੇ ਦੁਨੀਆ ਜਾਨ ਬਚਾਉਣ ਦੀ ਮਾਰੇ ਕਹਿੰਦੇ ਬਾਈ ਠੀਕ ਹੈ, ਜਿੱਧਰ ਕਹਿੰਦੇ ਉੱਧਰ ਤੁਰ ਪੈਂਦੇ, ਤਲਵਾਰ ਦੇ ਜ਼ੋਰ ਨਾਲ ਤੋਰ ਲੈਣਾ। ਪਰ ਗੁਰੂ ਨਾਨਕ ਸਾਹਿਬ ਜੀ ਨੇ ਤਲਵਾਰ ਦੇ ਜ਼ੋਰ ਨਾਲ ਨਹੀਂ, ਗਿਆਨ ਦੇ ਜ਼ੋਰ ਨਾਲ, ਗਿਆਨ ਦੇ ਬਲ ਨਾਲ ਦੁਨੀਆ ਨੂੰ ਸਿੱਧੇ ਰਾਹ ਪਾਇਆ। ਲੋਕੀ ਆਪ ਚੱਲ ਚੱਲ ਕੇ ਆਏ ਸਿੱਖੀ ਦੇ ਵਿੱਚ। ਤੇ ਭਾਈ ਮਰਦਾਨਾ ਜੀ ਨੂੰ ਗੁਰੂ ਮਹਾਰਾਜ ਜੀਆਂ ਨੇ ਇਹ ਬਖਸ਼ਿਸ਼ ਕੀਤੀ, ਇਹ ਰਹਿਮਤ ਕੀਤੀ, ਦੱਸਿਆ ਕਿ ਭਾਈ ਮਰਦਾਨਾ ਜੀ, ਪੰਜ ਨਿਵਾਜ਼ਾਂ ਨੇ ਨਾ ਜਿਹੜੀਆਂ, ਇਹ ਸੱਚੀਆਂ ਸੁੱਚੀਆਂ ਅਦਾ ਕਰਿਆ ਕਰੋ। ਇਹਨਾਂ ਦੇ ਵਿੱਚ ਤੁਸੀਂ ਮਨ ਜੋੜਿਆ ਕਰੋ, ਇਕਾਗਰ ਰਿਹਾ ਕਰੋ। ਸਤਿਗੁਰੂ ਮਹਾਰਾਜ ਜੀ ਕਿਸ ਤਰ੍ਹਾਂ ਇਕਾਗਰ ਰਵਾਂ? ਮਹਾਰਾਜ ਜੀ ਕਿਸ ਤਰੀਕੇ ਦੇ ਨਾਲ ਮੈਂ ਨਿਵਾਜ਼ ਅਦਾ ਕਰ ਸਕਦਾ, ਕਿਸ ਤਰੀਕੇ ਨਾਲ ਜੁੜ ਸਕਦਾ? ਸਤਿਗੁਰੂ ਮਹਾਰਾਜ ਜੀ ਦਾ ਗੁਰਬਾਣੀ ਦੇ ਵਿੱਚ ਹੈ ਬਚਨ ਹੈ, ਮਹਾਰਾਜ ਜੀ ਦਾ ਵਾਕ ਹੈ, ਪੰਜ ਨਿਵਾਜ਼ਾਂ ਵਖਤ ਪੰਜ, ਪੰਜਾ ਪੰਜੇ ਨਾਉ। ਮਹਾਰਾਜ ਜੀ ਕਹਿੰਦੇ ਭਾਈ ਵਖਤ ਪੰਜ ਹਨ, ਪੰਜ ਹੀ ਨਿਵਾਜ਼ਾਂ ਹਨ, ਪੰਜ ਹੀ ਨਿਵਾਜ਼ਾਂ ਦੇ ਨਾਮ ਹਨ। ਜੇ ਉਹਨਾਂ ਨਿਵਾਜ਼ਾਂ ਨੂੰ ਤੂੰ ਸਹੀ ਤਰੀਕੇ ਨਾਲ ਮਾਇਨਿਆਂ ਨੂੰ ਸਮਝ ਕੇ ਕਰੇ ਤੇ ਕਿੱਡਾ ਤੇਰਾ ਜੀਵਨ ਸਫਲ ਹੋ ਜਾਵੇ। ਅਸੀਂ ਵੀ ਤੇ ਸਾਧ ਸੰਗਤ ਜੀ ਪੰਜ ਬਾਣੀਆਂ ਦਾ ਨਿਤਨੇਮ ਕਰਨੇ ਆ ਨਾ, ਸਾਡੇ ਵੀ ਤੇ ਮਰਿਆਦਾ ਹੈ। ਅਸੀਂ ਵੀ ਜੇ ਫਟਾਫਟ ਕਰਕੇ ਨਿਕਲ ਜਾਈਏ ਤੇ ਸਾਨੂੰ ਵੀ ਮਹਾਰਾਜ ਜੀ ਅੱਜ ਇਹੀ ਕਹਿਣਗੇ ਕਿ ਭਾਈ ਗੁਰੂ ਦੇ ਸਿੱਖਾ ਤੂੰ ਇਹ ਕੀ ਕਰ ਰਿਹਾ ਹੈ, ਫਟਾਫਟ ਪੜ੍ਹ ਕੇ ਤੇ ਭੱਜ ਰਿਹਾ, ਫਟਾਫਟ ਕਰਕੇ ਜਾ ਰਿਹਾ ਹੈ। ਇਹ ਮਰਿਆਦਾ ਦੇ ਅਨੁਸਾਰ ਬਾਣੀ ਨੂੰ ਸਮਝਿਆ ਵੀ ਹੈ? ਇਹ ਨਿਤਨੇਮ ਦੀਆਂ ਪੰਜ ਬਾਣੀਆਂ ਨੂੰ ਕੱਲਾ ਪੜ੍ਹਿਆ ਏ, ਸਮਝਿਆ ਵੀ ਹੈ? ਇਹ ਸਮਝਣਾ ਵੀ ਤੇ ਜ਼ਰੂਰੀ ਹੈ। ਜਿਵੇਂ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਪੰਜ ਨਿਵਾਜ਼ਾਂ ਸਮਝਾ ਰਹੇ ਨੇ, ਐਵੇਂ ਗੁਰੂ ਮਹਾਰਾਜ ਜੀ ਸਾਨੂੰ ਵੀ ਨਿਤਨੇਮ ਦੀਆਂ ਪੰਜ ਬਾਣੀਆਂ ਦਾ ਸਮਝਾ ਰਹੇ ਨੇ ਕਿ ਅਸੀਂ ਕਿਵੇਂ ਸਮਝ ਸਮਝ ਕੇ ਗੁਰੂ ਦੀ ਬਾਣੀ ਨੂੰ ਪੜ੍ਹਨਾ ਹੈ ਤੇ ਜੀਵਨ 'ਚ ਕਮਾਉਣਾ ਹੈ। ਨਿਰਾ ਪੜ੍ਹ ਕੇ ਅੱਗੇ ਨਹੀਂ ਵਧਣਾ, ਜੀਵਨ 'ਚ ਕਮਾਉਣਾ ਵੀ ਹੈ, ਪ੍ਰਵਾਨ ਵੀ ਕਰਨਾ।
ਐਸੀ ਜੋੜੀ ਬਣੀ ਗੁਰੂ ਨਾਨਕ ਸਾਹਿਬ ਜੀ ਦੀ, ਧੰਨ ਧੰਨ ਭਾਈ ਮਰਦਾਨਾ ਜੀ ਦੀ, ਜੋ ਕਿ ਲਗਭਗ 50 ਤੇ 55 ਸਾਲ ਦਾ ਸਾਥ ਲਗਾਤਾਰ ਮਹਾਰਾਜ ਜੀ ਦੇ ਨਾਲ ਚੱਲਦਾ ਰਿਹਾ। ਬੜੀ ਥਾਵਾਂ ਤੇ ਗਏ, ਬੜਾ ਏਰੀਆ ਘੁੰਮੇ, ਬੜੇ ਦੁੱਖ ਦੇਖੇ, ਬੜੇ ਸੁੱਖ ਦੇਖੇ, ਕਿੰਨੇ ਕਿੰਨੇ ਦਿਨ ਭੁੱਖੇ ਰਹੇ, ਕਿੰਨੇ ਕਿੰਨੇ ਦਿਨ ਪਿਆਸੇ ਰਹੇ, ਕਦੇ ਰਾਖਸ਼ਾਂ ਦੇ ਵੱਸ ਪੈ ਗਏ, ਕਦੇ ਜਾਦੂਗਰਨੀਆਂ ਦੇ ਵੱਸ ਪੈ ਗਏ, ਕਦੇ ਠੱਗਾਂ ਦੇ ਪਿੰਡ ਵਿੱਚ ਚਲੇ ਗਏ, ਕਦੇ ਕੋਈ ਕਤਲ ਕਰਨ ਵਾਲੇ ਡਾਕੂਆਂ ਦੇ ਵੱਸ ਦੇ ਵਿੱਚ ਪੈ ਗਏ ਤੇ ਕਦੇ ਸੇਵਾ ਕਰਨ ਵਾਲੀ ਸੋਹਣੀ ਸੰਗਤ ਦੇ ਸੇਵਾ ਦੇ ਵਿੱਚ ਵੀ ਮਹਾਰਾਜ ਜੀ ਗਏ ਤੇ ਉੱਥੇ ਸੰਗਤਾਂ ਨੇ ਸੇਵਾ ਵੀ ਕੀਤੀ। ਹਰ ਤਰ੍ਹਾਂ ਦੀ ਦੁਨੀਆ, ਹਰ ਤਰ੍ਹਾਂ ਦੇ ਲੋਕ, ਰੰਗ ਢੰਗ, ਸੋਚ ਕਰਨੀ ਵਾਲੇ ਸਤਿਗੁਰਾਂ ਨੂੰ ਤੇ ਭਾਈ ਮਰਦਾਨਾ ਜੀ ਨੂੰ ਮਿਲੇ। ਤੇ ਇੱਕ ਵਾਰ ਭਾਈ ਮਰਦਾਨਾ ਜੀ ਨੇ ਸਤਿਗੁਰੂ ਮਹਾਰਾਜ ਜੀ ਨੂੰ ਪੁੱਛਿਆ ਕਿ ਸਤਿਗੁਰੂ ਮਹਾਰਾਜ, ਮੈਨੂੰ ਕੋਈ ਜੀਵਨ ਦੀ ਐਸੀ ਸਿੱਖਿਆ ਦਿਓ ਜਿਹੜੀ ਮੇਰੇ ਨਾਲ ਨਿਭ ਸਕੇ। ਮਹਾਰਾਜ ਜੀ, ਜਿਹੜੀ ਕਮਾਈ ਤੇ ਕਰਦੇ, ਧਨ ਦੌਲਤ ਤੇ ਕਰਦੇ ਆ, ਪਰ ਉਹ ਤਾਂ ਇੱਥੇ ਰਹਿ ਜਾਣੀ, ਜਿਹੜੀ ਮੇਰੇ ਨਾਲ ਸਿੱਖਿਆ ਕੋਈ ਨਿਭੇ। ਤੇ ਸਾਧ ਸੰਗਤ ਜੀਓ, ਮਹਾਰਾਜ ਜੀਆਂ ਨੇ ਤਿੰਨ ਅਮੋਲਕ ਬਚਨ ਉੱਥੇ ਭਾਈ ਮਰਦਾਨਾ ਜੀ ਨੂੰ ਬੋਲੇ ਵਿਸ਼ੇਸ਼ ਕਰਕੇ। ਸਭ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਮਰਦਾਨਾ ਜੀ, ਜਿੰਨੀ ਵੀ ਤੁਹਾਡੀ ਆਰਬਲਾ ਹੋਵੇ ਨਾ, ਕੇਸ ਕਤਲ ਨਹੀਂ ਕਰਾਉਣੇ, ਕੇਸਾਂ ਦਾ ਸਤਿਕਾਰ ਕਰਨਾ ਹੈ। ਕਿਉਂਕਿ ਭਾਈ ਮਰਦਾਨਾ ਜੀ ਇਸਲਾਮ ਧਰਮ ਦੇ ਨਾਲ ਸਨ, ਪਹਿਲਾਂ ਕੇਸ ਕਤਲ ਕਰਾ ਲੈਂਦੇ ਸਨ, ਮੁੱਛਾਂ ਨਹੀਂ ਰੱਖਦੇ ਕਈ ਵਾਰੀ ਜਾਂ ਹੋਰ ਆਪੋ ਆਪਣੀ ਮਰਿਆਦਾ ਨਾਲ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ ਭਾਈ ਮਰਦਾਨਾ ਜੀ ਨੂੰ ਤੇ ਕਿ ਕੇਸ ਨਹੀਂ ਕਤਲ ਕਰਾਣੇ, ਅੱਜ ਤੋਂ ਬਾਅਦ ਕੇਸ ਸਾਬਤ ਸੂਰਤ ਰਹਿਣਾ ਹੈ, ਜਿਵੇਂ ਪ੍ਰਮਾਤਮਾ ਨੇ ਬਖਸ਼ਿਸ਼ ਦਾਤ ਦਿੱਤੀ ਹੈ ਉਵੇਂ ਹੀ ਰਹਿਣਾ ਹੈ। ਤੇ ਉਸੇ ਵੇਲੇ ਭਾਈ ਮਰਦਾਨਾ ਜੀ ਨੇ ਹੱਥ ਜੋੜੇ, ਮਹਾਰਾਜ ਸਤ ਬਚਨ, ਤੁਹਾਡਾ ਬਚਨ ਮੰਨਿਆ, ਅੱਜ ਤੋਂ ਬਾਅਦ ਮੇਰੇ ਸਰੀਰ 'ਚੋਂ ਮੈਂ ਇੱਕ ਵੀ ਰੋਮ ਦੀ ਬੇਅਦਬੀ ਨਹੀਂ ਕਰਾਂਗਾ, ਆਪ ਆਪਣੀ ਇੱਛਾ ਨਾਲ ਨਹੀਂ ਕੱਟਾਂਗਾ, ਕੁਦਰਤੀ ਤਰੀਕੇ ਨਾਲ ਜਿਵੇਂ ਵਾਹਿਗੁਰੂ ਪਰਮਾਤਮਾ ਨੇ ਦਾਤ ਬਖਸ਼ਿਸ਼ ਕੀਤੀ ਹੈ ਮਹਾਰਾਜ ਜੀ, ਮੈਂ ਉਵੇਂ ਹੀ ਆਪਣਾ ਜੀਵਨ ਯਾਪਨ ਕਰਾਂਗਾ, ਉਵੇਂ ਹੀ ਬਤੀਤ ਕਰਾਂਗਾ। ਦੂਸਰਾ ਬਚਨ ਸਤਿਗੁਰੂ ਮਹਾਰਾਜ ਜੀਆਂ ਨੇ ਕੀਤਾ ਕਿ ਭਾਈ ਮਰਦਾਨਾ ਜੀ, ਅੰਮ੍ਰਿਤ ਵੇਲਾ ਕਦੇ ਨਹੀਂ ਖੁੰਝਾਣਾ, ਸਦਾ ਅੰਮ੍ਰਿਤ ਵੇਲੇ ਉੱਠ ਜਾਣਾ ਹੈ, ਜਾਗ ਜਾਣਾ ਹੈ ਪਹਿਰ ਰਾਤ ਰਹਿੰਦਿਆਂ, ਤੇ ਪਹਿਰ ਰਾਤ ਰਹਿੰਦਿਆਂ ਉੱਠ ਕੇ ਸਿਮਰਨ ਕਰਨਾ। ਇਹ ਨਹੀਂ ਵੀ ਇਕੱਲਾ ਉੱਠਣਾ ਹੀ ਮਾਇਨੇ ਨਹੀਂ ਰੱਖਦਾ। ਇਹ ਨਾ ਹੋਵੇ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਤੇ ਫੋਨ ਚਲਾਉਣ ਲੱਗ ਜਾਈਏ, ਅੰਮ੍ਰਿਤ ਵੇਲੇ ਉੱਠ ਕੇ ਟੀਵੀ ਲਾ ਕੇ ਬੈਠ ਜਾਈਏ, ਅੰਮ੍ਰਿਤ ਵੇਲੇ ਉੱਠ ਕੇ ਗੱਲਾਂ ਕਰੀਏ ਜੀ, ਉਹ ਫਿਰ ਸਾਡੇ ਲਈ ਅੰਮ੍ਰਿਤ ਵੇਲਾ ਥੋੜ੍ਹਾ ਹੋਏਗਾ। ਅੰਮ੍ਰਿਤ ਵੇਲਾ ਸਾਡੇ ਲਈ ਬਾਣੀ ਪੜ੍ਹਨ ਦੇ ਨਾਲ ਹੈ, ਸਿਮਰਨ ਕਰਨ ਦੇ ਨਾਲ ਹੈ, ਬੰਦਗੀ ਕਰਨ ਦੇ ਨਾਲ ਹੈ। ਸਾਧ ਸੰਗਤ ਜੀਓ, ਆਪ ਜਾਣ ਕੇ ਹੈਰਾਨ ਹੋਵੋਗੇ ਕਿ ਇਹ ਜੋ ਪੁਰਾਤਨ ਤੋਂ ਪੁਰਾਤਨ ਗ੍ਰੰਥ ਹੋਏ ਨੇ, ਕਿਸੇ ਵੀ ਗ੍ਰੰਥ ਵਿੱਚ, ਕਿਸੇ ਵੀ ਧਰਮ ਦੇ ਵਿੱਚ, ਕਿਸੇ ਵੀ ਹਿਸਟਰੀ ਦੇ ਵਿੱਚ ਵੇਲੇ ਨੂੰ ਅੰਮ੍ਰਿਤ ਨਹੀਂ ਕਿਹਾ ਗਿਆ, ਖਾਣੇ ਨੂੰ ਅੰਮ੍ਰਿਤ ਕਿਹਾ ਗਿਆ ਹੈ। ਕੋਈ ਵਧੀਆ ਚੀਜ਼ ਹੋਏ ਉਸ ਨੂੰ ਅੰਮ੍ਰਿਤ ਕਿਹਾ ਗਿਆ, ਦੁੱਧ ਨੂੰ ਅੰਮ੍ਰਿਤ ਕਿਹਾ, ਖੀਰ ਨੂੰ ਅੰਮ੍ਰਿਤ ਕਿਹਾ ਗਿਆ। ਬਾਣੀ 'ਚ ਵੀ ਮਹਾਰਾਜ ਨੇ ਦੁੱਧ ਨੂੰ, ਖੀਰ ਨੂੰ ਅੰਮ੍ਰਿਤ ਕਿਹਾ ਹੈ, ਭੋਜਨ ਨੂੰ ਅੰਮ੍ਰਿਤ ਕਿਹਾ। ਜਿਹ ਪ੍ਰਸਾਦ 36 ਅੰਮ੍ਰਿਤ ਖਾਹੇ ਤਿਸ ਠਾਕੁਰ ਕੋ ਰਾਖ ਮਨ ਮਾਹੇ। 36 ਪ੍ਰਕਾਰ ਦੇ ਭੋਜਨ ਨੂੰ ਮਹਾਰਾਜ ਨੇ ਅੰਮ੍ਰਿਤ ਕਿਹਾ ਹੈ, ਦੁੱਧ ਨੂੰ ਅੰਮ੍ਰਿਤ ਕਿਹਾ ਹੈ। ਹੋਰ ਕਿਸੇ ਧਰਮ ਨੇ ਵੇਲੇ ਨੂੰ, ਵਕਤ ਨੂੰ ਅੰਮ੍ਰਿਤ ਨਹੀਂ ਕਿਹਾ, ਕੇਵਲ ਗੁਰੂ ਨਾਨਕ ਸਾਹਿਬ ਨੇ, ਗੁਰੂ ਮਹਾਰਾਜ ਜੀ ਦੀ ਬਾਣੀ ਨੇ ਕਿਹਾ। ਅਸੀਂ ਰੋਜ਼ ਪੜ੍ਹਦੇ ਹਾਂ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਇਹ ਵੇਲੇ ਨੂੰ, ਵਕਤ ਨੂੰ ਜੇ ਅੰਮ੍ਰਿਤ ਕਿਹਾ ਨਾ ਸਾਧ ਸੰਗਤ ਜੀ, ਕੇਵਲ ਤਾਂ ਕੇਵਲ ਗੁਰੂ ਸਾਹਿਬਾਂ ਨੇ ਕਿਹਾ ਵੀ ਵਕਤ ਵੀ ਅੰਮ੍ਰਿਤ ਹੋ ਸਕਦਾ ਹੈ, ਵੇਲਾ ਵੀ ਅੰਮ੍ਰਿਤ ਹੈ, ਜੇ ਅਸੀਂ ਉਸ ਵੇਲੇ ਦੀ, ਸਮੇਂ ਦੀ ਸੰਭਾਲ ਕਰ ਲਈਏ। ਅੱਜ ਇਹ ਮਾਫ ਕਰਿਓ, ਸਾਡੇ ਵਿੱਚੋਂ ਬੜਾ ਦੂਰ ਹੋ ਗਏ ਆ। ਪਹਿਲਾ ਸਿਮਰਨ, ਅੰਮ੍ਰਿਤ, ਬੰਦਗੀ। ਬਾਣੀ ਅਸੀਂ ਪੜ੍ਹ ਲੈਂਦੇ ਹਾਂ, ਸਮਾਂ ਕੱਢ ਕੇ ਸੁਣ ਵੀ ਲੈਂਦੇ ਹਾਂ, ਪਰ ਇਹ ਜੋ ਦੋ ਤਿੰਨ ਦਾਤਾਂ ਨਾ ਮਹਾਰਾਜ ਜੀ ਦੀਆਂ, ਇਹਨਾਂ ਤੋਂ ਅਸੀਂ ਦੂਰ। ਅਸੀਂ ਕਹਿੰਦੇ ਚਲੋ ਥੋੜ੍ਹਾ ਥੋੜ੍ਹਾ ਬਾਣੀ ਪੜ੍ਹ ਲਈਏ, ਠੀਕ ਹੈ, ਬਹੁਤ ਹੈ, ਇੰਨਾ ਹੀ ਕੰਮ ਕਾਰ ਵੀ ਦੇਖਣੇ ਸਾਰਾ ਨਹੀਂ। ਸਾਧ ਸੰਗਤ, ਜੋ ਮਰਿਆਦਾ ਹੈ ਸਾਡੀ ਪੁਰਾਤਨ, ਜੋ ਮਹਾਰਾਜ ਜੀ ਨੇ ਮਰਿਆਦਾ ਬਖਸ਼ਿਸ਼ ਕੀਤੀ ਹੈ, ਜੇ ਅਸੀਂ ਪੂਰਨ ਬਣਨਾ ਚਾਹੁੰਦੇ ਹਾਂ ਗੁਰਸਿੱਖ, ਤੇ ਫਿਰ ਤੇ ਉਹ ਸਾਨੂੰ ਫੋਲੋ ਕਰਨੀ ਕਰਨੀ ਪਏਗੀ। ਤੇ ਫਿਰ ਉਹ ਇੱਕ ਵਾਰੀ ਫੋਲੋ ਕਰਕੇ ਦੇਖੋ, ਇਹ ਨਹੀਂ ਹੋਏਗਾ ਵੀ ਅਸੀਂ ਹੁਣ ਮਜਬੂਰੀ 'ਚ ਕਰ ਰਹੇ ਹਾਂ ਜਾਂ ਕਿਸ ਤਰ੍ਹਾਂ, ਫਿਰ ਤੇ ਮਨ 'ਚ ਚਾਅ ਪੈਦਾ ਹੋ ਜਾਏਗਾ, ਫਿਰ ਤੇ ਮਨ 'ਚ ਉਤਸ਼ਾਹ ਪੈਦਾ ਹੋ ਜਾਏਗਾ ਵੀ ਮੈਂ ਉੱਠਣਾ ਹੈ, ਕਦੋਂ ਇਸ਼ਰਾਮ ਕਰੀਏ ਤੇ ਕਦੋਂ ਅੰਮ੍ਰਿਤ ਵੇਲੇ ਫਿਰ ਉੱਠ ਕੇ ਬੰਦਗੀ 'ਚ ਜੁੜੀਏ। ਬੰਦਗੀ ਦਾ ਆਨੰਦ ਹੀ ਬਹੁਤ ਆਉਂਦਾ ਹੈ, ਸਿਮਰਨ ਦਾ ਆਨੰਦ ਹੀ ਬਹੁਤ ਆਉਂਦਾ ਹੈ। ਇਸ ਲਈ ਸਾਧ ਸੰਗਤ ਜੀ, ਉਹ ਤੀਸਰੀ ਜੋ ਦਾਤ ਮਹਾਰਾਜ ਜੀਆਂ ਨੇ ਸਿੱਖਿਆ ਦਿੱਤੀ ਭਾਈ ਮਰਦਾਨਾ ਜੀ ਨੂੰ ਕਿ ਕਦੇ ਵੀ ਘਰ ਦੇ ਆਪਣੇ ਵਿੱਚੋਂ ਕਿਸੇ ਆਏ ਗਏ ਨੂੰ ਭੁੱਖਾ ਨਹੀਂ ਜਾਣ ਦੇਣਾ। ਕਿਸੇ ਵੀ ਕੋਈ ਲੋੜਵੰਦ ਆਇਆ ਹੈ ਜਾਂ ਕੋਈ ਵੀ ਆਇਆ ਹੈ, ਕਿਸੇ ਵੀ ਭਾਵਨਾ ਨਾਲ ਆਇਆ, ਚਾਹੇ ਕੋਈ ਦੁਸ਼ਮਣ ਹੀ ਕਿਉਂ ਨਹੀਂ ਆਇਆ, ਉਸ ਨੂੰ ਵੀ ਕੋਈ ਨਾ ਕੋਈ ਪ੍ਰਸ਼ਾਦਾ ਪਾਣੀ, ਚਾਹੇ ਰੁੱਖਾ ਮਿੱਸਾ ਹੀ ਹੈ ਤੇਰੇ ਕੋਲ, ਚਾਹੇ ਥੋੜ੍ਹਾ ਹੀ ਹੈ, ਚਾਹੇ ਜੋ ਵੀ ਹੈ, ਥੋੜ੍ਹੇ ਚੋਂ ਥੋੜ੍ਹਾ ਵੀ ਉਸ ਨੂੰ ਛਕਾ ਕੇ ਭੇਜਣਾ। ਤਿੰਨ ਬਚਨ ਮਹਾਰਾਜ ਜੀ ਨੇ ਸਪੈਸ਼ਲ ਖਾਸ ਕਰਕੇ ਭਾਈ ਮਰਦਾਨਾ ਜੀ ਨੂੰ ਕਹੇ ਸਨ ਤੇ ਸਾਰੇ ਸਾਰਿਆਂ ਲਈ ਵੀ ਇਹ ਸਿੱਖਿਆ ਦਾਇਕ ਨੇ। ਤੇ ਉਹ ਤਿੰਨ ਬਚਨ ਭਾਈ ਮਰਦਾਨਾ ਜੀ ਨੇ ਗੁਰੂ ਮਹਾਰਾਜ ਜੀ ਦੇ ਪੱਲੇ ਨਾਲ ਬੰਨ੍ਹ ਲਏ। ਨਾ ਕਦੇ ਕੇਸ ਕਤਲ ਕਰਾਏ, ਕੇਸਾਂ ਦੀ ਰੋਮਾਂ ਦੀ ਬੇਅਦਬੀ ਕੀਤੀ, ਨਾ ਕਦੇ ਅੰਮ੍ਰਿਤ ਵੇਲਾ ਖੁੰਝਾਇਆ, ਤੇ ਨਾ ਹੀ ਸਾਧ ਸੰਗਤ ਜੀ ਉਹ ਕਦੇ ਕਦੇ ਕਿਸੇ ਘਰ 'ਚ ਆਏ ਗਏ ਨੂੰ ਬਿਨਾਂ ਭੋਜਨ ਤੋਂ, ਬਿਨਾਂ ਪ੍ਰਸ਼ਾਦੇ ਤੋਂ ਜਾਣ ਦਿੱਤਾ। ਤੇ ਇੱਕ ਇੱਛਾ ਫਿਰ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਅੱਗੇ ਵੀ ਰੱਖੀ ਕਿ ਸਤਿਗੁਰੂ ਮਹਾਰਾਜ, ਸਾਰੀ ਉਮਰ ਤੁਹਾਡਾ ਸੰਗ ਮਾਣਿਆ ਹੈ। ਜਿਸ ਵੇਲੇ ਪ੍ਰਚਾਰ ਫੇਰੀਆਂ ਸਮਾਪਤ ਹੋਈਆਂ, ਸਭ ਜਗ੍ਹਾ ਤੋਂ ਆਏ, ਵਾਪਸ ਪਰਤੇ, ਸਤਿਗੁਰਾਂ ਨੇ ਕਰਤਾਰਪੁਰ ਸਾਹਿਬ ਵਸਾਇਆ, ਸ਼ਿਵਰਾਤਰੀ ਦੇ ਮੇਲੇ ਤੇ ਗਏ, ਇਹ ਸਾਰਾ ਕੁਝ ਉਸ ਵੇਲੇ। ਉਸ ਤੋਂ ਬਾਅਦ ਸਤਿਗੁਰੂ ਮਹਾਰਾਜ ਜੀ ਫਿਰ ਪਰ ਮਰਦਾਨਾ ਜੀ ਨਾਲ ਸੰਗ ਰਹਿੰਦਾ ਹੈ। ਮਹਾਰਾਜ ਜੀ ਨੇ ਘਰ ਭੇਜਿਆ ਭਾਈ ਮਰਦਾਨਾ ਜੀ ਨੂੰ ਕਿ ਤੁਸੀਂ ਘਰ ਜਾਓ, ਮਹਾਰਾਜ ਜਾਣਗੇ।
ਕਿ ਭਾਈ ਮਰਦਾਨਾ ਜੀ ਦੀ ਜਿਹੜੀ ਆਰਬਲ ਹੈ ਉਹ ਬਹੁਤ ਕੁ ਥੋੜ੍ਹੇ ਦਿਨਾਂ ਦੀ ਹੀ ਰਹਿ ਗਈ। ਸਤਿਗੁਰੂ ਸਾਧ ਸੰਗਤ ਜੀ ਜਾਨੀ ਜਾਣ ਸਨ। ਅਸੀਂ ਕਈ ਵਾਰੀ ਸੰਸ਼ਿਆਂ 'ਚ ਪੈ ਜਾਂਦੇ, ਭੁਲੇਖਿਆਂ 'ਚ ਪੈ ਜਾਂਦੇ। ਤੁਸੀਂ ਇਤਿਹਾਸ ਪੜ੍ਹੋ, ਆਪ ਜੀ ਦੇਖੋਗੇ ਕਿ ਮਹਾਰਾਜ ਜੀ ਨੇ ਗੁਰਗੱਦੀ ਪਹਿਲਾਂ ਬਖਸ਼ਿਸ਼ ਕੀਤੀ ਹੈ, ਜੋਤੀ ਜੋਤ ਇੱਕ ਦੋ ਦਿਨ ਬਾਅਦ ਸਮਾਏ ਨੇ। ਹਮੇਸ਼ਾ ਗੁਰੂ ਨਾਨਕ ਸਾਹਿਬ ਜੀ ਜੋਤੀ ਜੋਤ ਸਮਾਉਣਾ, ਪਹਿਲਾਂ ਗੁਰੂ ਅੰਗਦ ਸਾਹਿਬ ਜੀ ਨੂੰ ਗੁਰਿਆਈ ਦਿੱਤੀ, ਗੁਰਗੱਦੀ ਤੇ ਬਿਠਾਇਆ, ਆਪ ਮੱਥਾ ਟੇਕਿਆ, ਫਿਰ ਕੁਝ ਦਿਨ ਬਾਅਦ ਜੋਤੀ ਜੋਤ ਸਮਾਏ। ਐਵੇਂ ਹੀ ਗੁਰੂ ਅੰਗਦ ਸਾਹਿਬ ਜੀ, ਐਵੇਂ ਹੀ ਗੁਰੂ ਅਮਰਦਾਸ ਜੀ, ਐਵੇਂ ਹੀ ਗੁਰੂ ਰਾਮਦਾਸ ਜੀ, ਐਵੇਂ ਹੀ ਗੁਰੂ ਅਰਜਨ ਸਾਹਿਬ ਜੀ ਪਹਿਲਾਂ ਗੁਰਗੱਦੀ ਬਖਸ਼ਿਸ਼ ਕੀਤੀ ਹੈ ਤੇ ਫਿਰ ਜੋਤੀ ਜੋਤ ਸਮਾਏ ਹਨ। ਹੁਕਮ ਕੀਤਾ ਹੈ, ਬਚਨ ਕੀਤਾ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਮਹਾਰਾਜ ਜੀ ਮੈਨੂੰ ਭੇਜਣ ਲੱਗੇ ਹੋ, ਮੇਰੀ ਇੱਕ ਬੇਨਤੀ ਹੈ। ਭਾਈ ਮਰਦਾਨਾ ਜੀ ਵੀ ਜਾਨੀ ਜਾਣ ਸਨ। ਭਾਈ ਮਰਦਾਨਾ ਜੀ ਵੀ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੰਗ ਕਰ ਗਿਆ, ਇੰਨੇ ਸਾਲ ਦਰਸ਼ਨ ਦੀਦਾਰੇ ਕਰ ਗਿਆ, ਉਹ ਕੋਈ ਛੋਟੀ ਹਸਤੀ ਰਹਿ ਜਾਏਗਾ? ਸਾਧ ਸੰਗਤ ਜੀ, ਉਹਨਾਂ ਨੇ ਬਚਨ ਕੀਤਾ, ਸਤਿਗੁਰੂ ਮਹਾਰਾਜ ਜੀ ਸਾਰੀ ਜ਼ਿੰਦਗੀ, ਸਾਰਾ ਜੀਵਨ ਲਗਭਗ ਤੁਹਾਡੇ ਨਾਲ ਬਿਤਾਇਆ, ਮੇਰੀ ਇੱਕ ਇੱਛਾ, ਚਾਹੇ ਆਖਰੀ ਖੁਆਇਸ਼ ਕਹਿ ਲਓ ਤਾਂ ਜੋ ਮਰਜ਼ੀ, ਜਿਸ ਵੇਲੇ ਮੇਰੇ ਸਵਾਸ ਨਿਕਲਣ, ਜਿਸ ਵੇਲੇ ਮੇਰਾ ਆਖਰੀ ਸਮਾਂ ਹੋਵੇ, ਮੈਂ ਤੁਹਾਡੇ ਦੀਦਾਰ ਪਾਉਣਾ ਚਾਹੁੰਦਾ, ਮੈਂ ਤੁਹਾਨੂੰ ਦੇਖਦਿਆਂ ਨੂੰ ਇਸ ਸੰਸਾਰ ਤੋਂ ਜਾਣਾ ਚਾਹੁੰਦਾ। ਮਹਾਰਾਜ ਜੀ ਕਹਿੰਦੇ, ਬਚਨ ਕੀਤਾ ਕਿ ਜਿਵੇਂ ਤੇਰਾ ਇਹ ਬਚਨ ਹੈ ਅਸੀਂ ਪੂਰਾ ਕਰਾਂਗੇ। ਭਾਈ ਮਰਦਾਨਾ ਜੀ ਘਰ ਗਏ, ਬੱਚਿਆਂ ਨੂੰ ਮਿਲੇ, ਕੁਝ ਦਿਨ ਬਿਤਾਏ ਤੇ ਜਿਹੜਾ ਦਿਨ ਅਖੀਰ ਦਾ ਦਿਨ ਸੀ ਭਾਈ ਮਰਦਾਨਾ ਜੀ ਦਾ, ਜੋ ਅੱਜ ਦਾ ਦਿਨ ਹੈ, ਗੁਰੂ ਨਾਨਕ ਸਾਹਿਬ ਜੀ ਆਪ ਚੱਲ ਕੇ ਭਾਈ ਮਰਦਾਨਾ ਜੀ ਦੇ ਘਰ ਗਏ। ਮੰਜੇ ਤੇ ਲੰਮੇ ਪਏ ਭਾਈ ਮਰਦਾਨਾ ਜੀ, ਸਰੀਰ ਕਮਜ਼ੋਰ ਹੋ ਗਿਆ। ਸਤਿਗੁਰੂ ਮਹਾਰਾਜ ਜੀਆਂ ਨੇ ਭਾਈ ਮਰਦਾਨਾ ਜੀ ਨੂੰ ਸਿਰਹਾਣੇ ਵਾਲੇ ਪਾਸੇ ਬੈਠ ਕਰਕੇ ਆਪਣੀ ਗੋਦ ਵਿੱਚ ਲਿਆ ਹੈ ਤੇ ਮਹਾਰਾਜ ਜੀ ਕਹਿੰਦੇ, ਭਾਈ ਮਰਦਾਨਾ ਜੀ ਸਾਰਾ ਧਿਆਨ ਆਪਣਾ ਦੁਨੀਆ ਵੱਲੋਂ ਤੋੜ ਲਓ, ਮੋਹ ਮਾਇਆ ਵੱਲੋਂ, ਇੱਧਰੋਂ ਉੱਧਰੋਂ, ਪਰਿਵਾਰ ਕੌਣ ਆ ਰਿਹਾ ਕੌਣ ਜਾ ਰਿਹਾ, ਸਾਰਾ ਧਿਆਨ ਦੂਰ ਕਰਕੇ ਕੇਵਲ ਸਤਨਾਮ ਦਾ ਜਾਪ ਕਰੋ, ਕੇਵਲ ਵਾਹਿਗੁਰੂ ਦਾ ਸਿਮਰਨ ਕਰੋ। ਮਹਾਰਾਜ ਜੀ ਨੇ ਵਾਹਿਗੁਰੂ ਦਾ ਸਿਮਰਨ ਕਰਵਾਇਆ। ਭਾਈ ਮਰਦਾਨਾ ਜੀ ਦੇਖਦੇ ਰਹੇ ਗੁਰੂ ਨਾਨਕ ਸਾਹਿਬ ਜੀ ਨੂੰ ਤੇ ਧੰਨ ਧੰਨ ਭਾਈ ਮਰਦਾਨਾ ਜੀ ਸਾਧ ਸੰਗਤ ਜੀ ਅੱਜ ਦੇ ਦਿਨ ਗੁਰੂ ਨਾਨਕ ਸਾਹਿਬ ਜੀ ਦੀ ਗੋਦ ਵਿੱਚ ਵਾਹਿਗੁਰੂ ਵਾਹਿਗੁਰੂ ਕਹਿੰਦੇ ਆਪਣੇ ਸਵਾਸ ਤਿਆਗ ਗਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਿੰਨੇ ਵੱਡੀ ਕਮਾਈ ਹੋਏਗੀ ਜੋ ਗੁਰੂ ਮਹਾਰਾਜ ਜੀਆਂ ਦੀ ਗੋਦ ਦੇ ਵਿੱਚ ਇੰਨੇ ਪਿਆਰ ਦੇ ਨਾਲ ਆਪਣੇ ਅੰਤਮ ਸਵਾਸਾਂ ਨੂੰ ਭਾਈ ਮਰਦਾਨਾ ਜੀ ਨੇ ਪੂਰਾ ਕੀਤਾ। ਐਸਾ ਜਨ, ਐਸਾ ਸੇਵਕ ਕੌਣ ਹੈ? ਕੋਈ ਵਿਰਲਾ ਹੈ ਜਿਹਨੂੰ ਗੁਰੂ ਮਹਾਰਾਜ ਜੀ ਇਸ ਸ਼ਬਦ ਵਿੱਚ ਕਹਿੰਦੇ ਹਨ, ਹਉ ਬਲਿਹਾਰੀ ਸਦਾ ਤਿਨ ਵਿਟੋ ਗੁਰ ਸੇਵਾ ਚਿਤ ਲਾਵਣਿਆ। ਮੈਂ ਉਹਨਾਂ ਤੋਂ ਬਲਿਹਾਰਨੇ ਜਾਵਾਂ, ਮਹਾਰਾਜ ਕਹਿੰਦੇ ਕੁਰਬਾਨੇ ਜਾਵਾਂ, ਜਿਨ੍ਹਾਂ ਨੇ ਗੁਰੂ ਦੀ ਸੇਵਾ ਦੇ ਵਿੱਚ ਆਪਣੇ ਚਿੱਤ ਨੂੰ ਜੋੜਿਆ ਹੈ।
ਗੁਰੂ ਦੀ ਸੇਵਾ ਵਿੱਚ ਆਪਣੇ ਮਨ ਨੂੰ ਜੋੜ ਲਿਆ ਹੈ। ਜਿਸਨੂੰ ਨਦਰ ਕਰੇ ਸੋ ਪਾਏ, ਗੁਰ ਪ੍ਰਸਾਦੀ ਹਉਮੈ ਜਾਏ। ਇਹ ਬਖਸ਼ਿਸ਼, ਇਹ ਦਾਤ ਉਹੀ ਪਾ ਸਕਦਾ ਹੈ ਜਿਸ ਨੂੰ ਗੁਰੂ ਮਿਹਰ ਕਰ ਦੇਵੇ, ਨਦਰ ਕਰ ਦੇਵੇ। ਨਾਨਕ ਨਾਮ ਵਸੈ ਮਨ ਅੰਤਰ, ਦਰ ਸੱਚੈ ਸ਼ੋਭਾ ਪਾਵਣਿਆ। ਹੇ ਭਾਈ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਮਨ ਦੇ ਅੰਦਰ ਇਹ ਪਿਆਰ, ਇਹ ਲਿਵ ਜਾਗ ਗਈ ਹੈ। ਇਹ ਲਿਵ ਕਿਵੇਂ ਜਾਗਣੀ ਹੈ? ਸੱਚਾ ਸੱਚੋ ਸੱਚ ਪਤੀਜੈ, ਗੁਰ ਪ੍ਰਸਾਦੀ ਅੰਦਰ ਭੀਜੈ। ਜਦੋਂ ਸਾਡਾ ਅੰਦਰ ਭਿੱਜੇਗਾ, ਜਦੋਂ ਸਾਡੇ ਮਨ ਨੂੰ ਤਾਂਘ ਲੱਗੇਗੀ ਸੱਚ ਦੀ, ਪਿਆਰ ਦੀ, ਸੱਚਾਈ ਦੀ, ਉਸ ਸੱਚੇ ਦੀ। ਇਸ ਲਈ ਬੈਸ ਸੁਥਾਨ ਹਰ ਗੁਣ ਗਾਵੈ, ਆਪੇ ਕਰ ਸਤ ਮਨਾਵਣਿਆ। ਸਥਾਨ ਤੇ ਬੈਠ ਕਰਕੇ ਸਦਾ ਉਸ ਵਾਹਿਗੁਰੂ ਦੀ ਸਿਫਤ ਕਰੋ, ਵਡਿਆਈ ਕਰੋ, ਨਾਮ ਜਪੋ, ਸਿਮਰਨ ਕਰੋ। ਇਹੀ ਵਿਚਾਰ ਮਹਾਰਾਜ ਜੀ ਨੇ ਇਸ ਸ਼ਬਦ ਵਿੱਚ ਸਮਝਾਈ ਹੈ ਔਰ ਆਪਣੇ ਜੀਵਨ ਵਿੱਚ ਸਮਝਾਈ ਹੈ। ਸੋ ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਦੇ ਜੀਵਨ ਤੇ ਅਤੇ ਇਸ ਸ਼ਬਦ ਦੀ ਵਿਚਾਰ ਤੇ ਆਪਾਂ ਅੱਜ ਵਿਚਾਰਾਂ ਕੀਤੀਆਂ ਹਨ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।